ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਵਰਿੰਦਰ ਗੋਲਡੀ ਔਰ ਅੱਜ ਮੈਂ ਤੁਹਾਨੂੰ ਇੱਕ ਐਸੀ ਜਗ੍ਹਾ ਤੇ ਲੈ ਕੇ ਆਇਆ ਹਾਂ, ਬਹੁਤ ਹੀ ਵਧੀਆ ਢਾਬਾ ਹੈ ਤੇ ਢਾਬੇ ਨੂੰ ਜਿਹੜਾ ਬੰਦਾ ਚਲਾ ਰਿਹਾ ਹੈ, ਢਾਬਾ ਤਾਂ ਵਧੀਆ ਹੈ ਹੀ, ਪਰ ਢਾਬੇ ਦਾ ਮਾਲਕ ਵੀ ਵਧੀਆ ਹੈ। ਤੁਸੀਂ ਨਾਂ ਸੁਣਿਆ ਹੋਣਾ ਕੋਟਕਪੂਰੇ ਦੇ ਵਿੱਚ ਇੱਕ ਬਹੁਤ ਹੀ ਪਿਆਰਾ ਸਿੰਗਰ ਮੇਜਰ ਸ਼ੌਂਕੀ। ਮੇਜਰ ਸ਼ੌਂਕੀ ਨੇ ਕੋਟਕਪੂਰਾ ਨਵੀਂ ਦਾਣਾ ਮੰਡੀ ਦੇ ਵਿੱਚ ਇੱਕ ਬਹੁਤ ਹੀ ਪਿਆਰਾ ਢਾਬਾ ਬਣਾਇਆ ਹੈ। ਆਓ ਆਪਾਂ ਗੱਲਾਂ ਵੀ ਕਰਦੇ ਹਾਂ ਤੇ ਪਿਆਰੇ ਪਿਆਰੇ ਗੀਤ ਮੈਂ ਵੀ ਸੁਣਦਾ ਤੇ ਮੈਂ ਤੁਹਾਨੂੰ ਵੀ ਸੁਣਵਾਉਣਾ ਹੈ। ਆਓ ਚੱਲੀਏ। ਹਾਂਜੀ, ਮੇਜਰ ਸ਼ੌਂਕੀ ਅੰਦਰ ਹੀ ਬੈਠੇ ਆ? ਠੀਕ ਹੈ, ਠੀਕ ਹੈ। ਤਾਂ ਆਜੋ ਦੋਸਤੋ, ਮੈਂ ਮਿਲਾਉਣਾ ਤੁਹਾਨੂੰ ਉਸ ਕਲਾਕਾਰ ਨਾਲ ਜਿਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਹੈ। ਬਹੁਤ ਹੀ ਵਧੀਆ ਕਲਾਕਾਰ ਹੈ। ਆਜੋ ਆਪਾਂ ਅੰਦਰ ਜਾ ਕੇ ਉਹਨਾਂ ਨਾਲ ਗੱਲਾਂ ਕਰਦੇ ਹਾਂ। ਆਓ ਜੀ।
ਵਾਹ ਬਾਈ, ਸਤਿ ਸ਼੍ਰੀ ਅਕਾਲ ਜੀ, ਬਾਈ, ਸਤਿ ਸ਼੍ਰੀ ਅਕਾਲ।
ਵਾਹ ਜੀ ਵਾਹ, ਸ਼ੌਂਕੀ ਸਾਹਿਬ, ਕੀ ਹਾਲ ਹੈ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਧੰਨਵਾਦ।
ਵਾਹ ਜੀ ਵਾਹ, ਬੜੀ ਮਿਹਰਬਾਨੀ।
ਇੱਧਰ ਜੀ ਆਓ ਕਿ ਨਹੀਂ?
ਇੱਥੇ ਠੀਕ ਹੈ, ਬੈਠੋ, ਬੈਠੋ, ਕੋਈ ਨਹੀਂ, ਤੁਹਾਡੇ ਨਾਲ ਦੋ ਕੁ ਗੱਲਾਂ ਕਰਨੀਆਂ ਸੀਗੀਆਂ।
ਜੀ ਆਇਆਂ ਨੂੰ ਜੀ।
ਮੈਂ ਤਾਂ ਇੱਧਰੋਂ ਜਾ ਰਿਹਾ ਸੀਗਾ ਤੇ ਮੈਂ ਦੇਖਿਆ ਜਦੋਂ, ਮੈਂ ਕਿਹਾ ਲੱਗਦਾ ਸ਼ੌਂਕੀ ਸਾਹਿਬ ਦਾ ਢਾਬਾ ਹੈ। ਯਾਰ, ਇੰਨੇ ਵਧੀਆ ਤੁਸੀਂ ਪ੍ਰੋਗਰਾਮ ਲਾਉਣੇ ਆ, ਵਧੀਆ ਤੁਹਾਡਾ ਨਾਮ ਬਣਿਆ ਹੋਇਆ, ਜਗਰਾਤੇ ਤੇ ਤੁਸੀਂ ਜਾਂਦੇ ਆ।
ਬਿਲਕੁਲ, ਬਿਲਕੁਲ।
ਸੱਭਿਆਚਾਰਕ ਪ੍ਰੋਗਰਾਮਾਂ 'ਚ ਵੀ ਦੇਖਿਆ, ਮੇਲਿਆਂ 'ਚ ਵੀ ਦੇਖਿਆ।
ਬਿਲਕੁਲ।
ਤੇ ਫਿਰ ਇਹ ਢਾਬੇ ਦਾ ਸ਼ੌਂਕ ਤੁਹਾਨੂੰ ਕਿੱਥੋਂ ਪੈ ਗਿਆ?
ਜੀ ਦੇਖੋ, ਇਹਨੂੰ ਆਪਾਂ ਇੱਕ ਸ਼ੌਂਕ ਵੀ ਕਹਿ ਸਕਦੇ ਹਾਂ ਔਰ ਦੂਜੀ ਗੱਲ ਇਹਨੂੰ ਸਾਈਡ ਬਿਜ਼ਨਸ ਵੀ ਕਹਿ ਸਕਦੇ ਹਾਂ।
ਠੀਕ ਹੈ, ਠੀਕ ਹੈ।
ਪ੍ਰੋਗਰਾਮਸ ਤਾਂ ਦੇਖੋ ਲੱਗਦੇ ਆ, ਗੁਰੂ ਦੀ ਕਿਰਪਾ ਪੂਰੀ, ਜਾਗਰਣ ਵੀ ਲਾਈਦੇ ਆ, ਮੇਲੇ ਵੀ, ਸੱਭਿਆਚਾਰ ਪ੍ਰੋਗਰਾਮ, ਵਿਆਹ ਸ਼ਾਦੀਆਂ ਦੇ।
ਬਾਕੀ ਮਿਹਨਤ ਦੇ ਵਿੱਚ ਕੋਈ ਮਿਹਣਾ ਨਹੀਂ ਗਾ। ਹਾਂ। ਮਿਹਨਤ ਕਰਨੀ ਚਾਹੀਦੀ ਹੈ।
ਬਿਲਕੁਲ ਜੀ।
ਹਾਂ, ਵਿਹਲੇ ਟਾਈਮ ਨਾਲੇ ਨਾਮ ਹੀ ਮੇਜਰ ਸ਼ੌਂਕੀ ਹੈ। ਹਾਂਜੀ। ਤੇ ਸ਼ੌਂਕ ਵੀ ਪੂਰੇ ਸਾਰੇ ਕਰਨੇ ਆ। ਕਿਆ ਬਾਤ ਹੈ ਜੀ, ਵਾਹ ਜੀ।
ਬਿਲਕੁਲ।
ਤੁਹਾਨੂੰ ਤਕਰੀਬਨ ਜਾਣਦੇ, ਬਹੁਤ ਹੀ ਪਿਆਰੀ ਆਵਾਜ਼ ਹੈ ਦੋਸਤੋ। ਮੈਂ ਬੈਠਾ ਅੱਜ ਮੇਜਰ ਸ਼ੌਂਕੀ ਜੀ ਕੋਟਕਪੂਰੇ, ਜਿਨ੍ਹਾਂ ਦਾ ਬੜਾ ਨਾਂ, ਤੁਸੀਂ ਜਗਰਾਤਿਆਂ ਦੇ ਵਿੱਚ, ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ, ਮੇਲਿਆਂ ਦੇ ਵਿੱਚ ਇਹਨਾਂ ਨੂੰ ਦੇਖਿਆ ਹੋਊਗਾ। ਬਹੁਤ ਹੀ ਖੂਬਸੂਰਤ ਆਵਾਜ਼ ਹੈ, ਇਹਨਾਂ ਦੀਆਂ ਕੈਸਟਾਂ ਵੀ ਆਈਆਂ। ਮੈਂ ਸਾਡੇ ਕੈਮਰਾਮੈਨ ਸਾਵਨ ਜੀ ਨੂੰ ਕਹੂੰਗਾ ਉੱਧਰ ਪੋਸਟਰ ਵੀ ਦਿਖਾਓ। ਬੜਾ ਵਧੀਆ ਇਹਨਾਂ ਦੇ ਪਿੱਛੇ ਜਿਹੇ ਕੈਸਟ ਵੀ ਆਈ ਸੀ, ਹੋਰ ਵੀ ਗਾਣੇ ਤੁਸੀਂ ਤਕਰੀਬਨ ਇਹਨਾਂ ਦੇ ਸੁਣਦੇ ਰਹਿੰਦੇ ਆ। ਆਓ ਇਹਨਾਂ ਨਾਲ ਗੱਲਾਂ ਕਰਦੇ ਪਿਆਰ ਦੀਆਂ। ਪਹਿਲਾਂ ਇੱਕ ਸ਼ੁਰੂਆਤ ਪਿਆਰੇ ਜਿਹੇ ਗੀਤ ਨਾਲ ਹੀ ਕਰੀਏ, ਕਿਉਂਕਿ ਸਾਡੇ ਦੋਸਤ ਜਿਹੜੇ ਪ੍ਰੋਗਰਾਮ ਦੇਖ ਰਹੇ ਹੈ, ਉਹਨਾਂ ਨੂੰ ਤੁਹਾਡੀ ਆਵਾਜ਼ ਦੀ ਵੀ ਉਡੀਕ ਹੈ ਔਰ ਤੁਹਾਡੇ ਨਾਲ ਗੱਲਾਂ ਤਾਂ ਚੱਲਦੀਆਂ ਰਹਿਣੀਆਂ। ਇੱਕ ਪਿਆਰਾ ਜਿਹਾ ਗੀਤ ਹੋ ਜੇ।
ਜੀ, ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰਾ ਪਿਆਰ ਸਤਿਕਾਰ ਮੇਰੇ ਵੱਲੋਂ, ਔਰ ਤੁਸੀਂ ਦੱਸ ਹੀ ਦਿੱਤਾ, ਦੱਸਣ ਦੀ ਲੋੜ ਨਹੀਂ। ਤੇ ਮਿਹਨਤ ਦਾ ਸਿਆਣੇ ਕਹਿੰਦੇ ਕੋਈ ਡਰ ਨਹੀਂ ਜੀ। ਨਾਨਕ ਪਾਤਸ਼ਾਹ ਨੇ ਵੀ ਲਿਖਿਆ ਹੈ ਨਾ ਜੀ, ਕਿਰਤ ਕਰੋ ਵੰਡ ਛਕੋ।
ਸਹੀ ਹੈ ਜੀ, ਸਹੀ।
ਸੋ ਮੈਂ ਮਿਹਨਤ ਤੇ ਇੱਕ ਗੀਤ ਪੇਸ਼ ਕਰ ਦੇਣਾ ਬਾਈ ਪੰਮੇ ਦਾ, ਮੱਤੇ ਵਾਲੇ ਦਾ ਲਿਖਿਆ।
ਹਾਂਜੀ।
ਵਿਹਲਾ ਫਿਰਦਾ ਪੈਂਟਾਂ ਪਾ ਕੇ, ਵੇ ਰੋਟੀ ਖਾਨਾ ਰੋਅਬ ਜਮਾ ਕੇ।
ਵਾਹ ਜੀ ਵਾਹ, ਬਹੁਤ।
ਤੂੰ ਵਿਹਲਾ ਫਿਰਦਾ ਪੈਂਟਾਂ ਪਾ ਕੇ, ਹਾਏ ਰੋਟੀ ਖਾਨਾ ਰੋਅਬ ਜਮਾ ਕੇ।
ਵਿਹਲੇ ਪੁੱਤ ਫਿਰਦੇ ਗਲੀਆਂ ਵਿੱਚ, ਵਿਹਲੇ ਪੁੱਤ ਫਿਰਦੇ ਗਲੀਆਂ ਵਿੱਚ, ਮਾਪਿਆਂ ਨੂੰ ਚਿੰਤਾ ਰਹਿੰਦੀ ਏ।
ਕਿਆ ਬਾਤ ਹੈ।
ਡਿੱਗੇ ਨੋਟ ਨੀ ਲੱਭਦੇ ਗਲੀਆਂ ਚੋਂ, ਸੱਜਣਾ ਮਿਹਨਤ ਤਾਂ ਕਰਨੀ ਪੈਂਦੀ ਏ।
ਕਿਆ ਬਾਤ ਹੈ, ਕਿਆ ਬਾਤ।
ਡਿੱਗੇ ਨੋਟ ਨੀ ਲੱਭਦੇ ਗਲੀਆਂ ਚੋਂ, ਸੱਜਣਾ ਮਿਹਨਤ ਤਾਂ ਕਰਨੀ ਪੈਂਦੀ ਏ। ਜੋ 100 ਕਿੱਲੇ ਦਾ ਮਾਲਕ ਏ, ਉਹ ਵੀ ਤਾਂ ਮਿਹਨਤ ਕਰਦਾ ਏ। ਤੂੰ ਵਿਹਲਾ ਰਹਿਣਾ ਪੁੱਤਰਾ ਵੇ, ਤੇਰਾ ਦੱਸ ਕਿੱਦਾਂ ਸਰਦਾ ਏ। ਤੂੰ ਵਿਹਲਾ ਰਹਿਣਾ ਪੁੱਤਰਾ ਵੇ, ਤੇਰਾ ਦੱਸ ਕਿੱਦਾਂ ਸਰਦਾ ਏ। ਵਿਹਲੇ ਪੁੱਤ ਫਿਰਦੇ ਗਲੀਆਂ ਵਿੱਚ, ਵਿਹਲੇ ਪੁੱਤ ਫਿਰਦੇ ਗਲੀਆਂ ਵਿੱਚ, ਮਾਪਿਆਂ ਨੂੰ ਚਿੰਤਾ ਰਹਿੰਦੀ ਏ।
ਕਿਆ ਬਾਤ।
ਡਿੱਗੇ ਨੋਟ ਨੀ ਲੱਭਦੇ ਚੌਂਕਾਂ ਚੋਂ, ਸੱਜਣਾ ਮਿਹਨਤ ਤਾਂ ਕਰਨੀ ਪੈਂਦੀ ਏ। ਡਿੱਗੇ ਨੋਟ ਨੀ ਲੱਭਦੇ ਗਲੀਆਂ ਚੋਂ, ਸੱਜਣਾ ਮਿਹਨਤ ਤਾਂ ਕਰਨੀ ਪੈਂਦੀ ਏ। ਹੋ।
ਵਾਹ ਜੀ ਵਾਹ, ਕਿਆ ਬਾਤ। ਬਹੁਤ ਹੀ ਪਿਆਰਾ ਗੀਤ ਹੈ ਔਰ ਦੋਸਤੋ, ਇਸ ਗੀਤ ਤੋਂ ਸਿੱਖਿਆ ਵੀ ਮਿਲਦੀ ਹੈ ਤੇ ਮਿਹਨਤ ਦੇ ਵਿੱਚ ਸੰਗ ਨਹੀਂ ਚਾਹੀਦੀ, ਕਿਉਂਕਿ ਜਿਹੜਾ ਬੰਦਾ ਸੰਗਦਾ ਰਹਿ ਜਾਂਦਾ ਹੈ ਤੇ ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਐਡਾ ਵਧੀਆ ਕਲਾਕਾਰ ਹੈ, ਪਰ ਉਹਦੇ ਨਾਲ ਨਾਲ ਇਹ ਮਿਹਨਤ ਵੀ ਪੂਰੀ ਕਰ ਰਿਹਾ ਹੈ। ਇਹ ਸਾਡੀ ਕੋਟਕਪੂਰਾ ਵਿੱਚ ਨਵੀਂ ਦਾਣਾ ਮੰਡੀ ਦੇ ਵਿੱਚ ਇਹਨਾਂ ਨੇ ਢਾਬਾ ਜਿਹੜਾ ਇਹ ਬਣਾਇਆ ਹੈ। ਬਹੁਤ ਹੀ ਵਧੀਆ ਸੈਟਅਪ ਇਹਨਾਂ ਦਾ ਔਰ ਬਹੁਤ ਹੀ ਅੱਛੀਆਂ ਵੈਰਾਈਟੀਆਂ ਵੀ ਬਣਾਉਂਦੇ ਸਾਰੇ ਤਰ੍ਹਾਂ ਦੀਆਂ ਹੀ। ਇਹ ਪਰੌਂਠੇ ਵੀ ਬਣਦੇ ਆ, ਦਾਲਾਂ ਵੀ ਵਧੀਆ, ਕੜ੍ਹੀ ਪਕੌੜਾ ਸਾਰਾ ਕੁਝ ਹੀ ਬਣਦਾ ਜੀ।
ਹਾਂਜੀ।
ਔਰ ਫਿਰ ਮੇਜਰ ਜੀ, ਤੁਸੀਂ ਇੱਕ ਇਹ ਦੱਸੋ ਜੀ ਵੀ ਕਲਾਕਾਰੀ ਦੇ ਨਾਲ ਨਾਲ ਫਿਰ ਇੱਥੇ ਬੈਠਣ ਦਾ ਤੁਸੀਂ ਟਾਈਮ ਕਿਵੇਂ ਕੱਢਦੇ ਇੰਨਾ?
ਜੀ, ਟਾਈਮ ਇਹ ਹੁੰਦਾ ਜੀ, ਉਹ ਉਸਤਾਦ ਜੀ ਰੱਖੇ ਆ, ਲਾਲ ਬਹਾਦਰ ਸ਼ਾਸਤਰੀ ਆਪਣੇ ਕੁੱਕ ਸਾਹਿਬ।
ਵਾਹ ਜੀ ਵਾਹ।
ਉਹ ਸੰਭਾਲ ਲੈਂਦੇ ਆ, ਪਰੌਂਠੇ ਲਾਉਂਦੇ ਆ ਤੰਦੂਰ ਵਗੈਰਾ ਤੇ।
ਨਾਮ ਬੜਾ ਘੈਂਟ ਹੈ ਉਹਨਾਂ ਦਾ।
ਹਾਂ, ਲਾਲ ਬਹਾਦਰ ਜੀ ਦਾ ਨਾਮ ਜੀ।
ਹਾਂਜੀ।
ਤੇ ਉਹ ਸਾਰਾ ਕੰਮ ਸੰਭਾਲਦੇ ਆ, ਚਿਕਨ ਵਗੈਰਾ, ਰੋਸਟਡ ਵਗੈਰਾ, ਜੋ ਵੀ ਆਰਡਰਸ ਹੁੰਦੇ ਨੇ।
ਅੱਛਾ, ਚਿਕਨ ਵਗੈਰਾ ਵੀ ਇੱਥੇ ਹੁੰਦਾ ਸਾਰਾ?
ਹਾਂਜੀ, ਹਾਂਜੀ ਮਹਾਰਾਜ, ਨਾਸ਼ਤਾ ਪਾਣੀ ਸੁਬਹ।
ਬਹੁਤ ਵਧੀਆ।
ਵੈਸ਼ਨੂ ਸੱਜਣਾਂ ਵਾਸਤੇ ਵੀ ਹੈ ਜੀ, ਵੈਸ਼ਨੂ ਖਾਣਾ।
ਸਾਰਾ ਕੁਝ ਹੀ ਹੈ।
ਸਾਰਾ ਕੁਝ ਮਿਲਦਾ।
ਬਹੁਤ ਵਧੀਆ, ਵਧੀਆ।
ਤੇ ਸਮਾਂ ਇਹ ਹੁੰਦਾ ਜੀ, ਮੇਰੇ ਨਾਲ ਮੇਰੇ ਬੱਚੇ ਵੀ ਹੈਲਪ ਕਰ ਦਿੰਦੇ ਆ।
ਨਹੀਂ, ਨਹੀਂ, ਸਾਰਾ ਪਰਿਵਾਰ ਹੀ ਅਗਰ ਮਿਹਨਤ ਕਰਦਾ ਤੇ ਫੇਰ ਹੀ ਪੂਰੀ ਪੈਂਦੀ ਹੈ।
ਜਦੋਂ ਮੈਂ ਪ੍ਰੋਗਰਾਮ ਤੇ ਜਾਣਾ ਜਾਂ ਇੱਧਰ ਉੱਧਰ, ਮੇਰੇ ਬੱਚੇ ਵੀ ਹੈਲਪ ਕਰਦੇ ਨੇ, ਮੇਰੀ ਵਾਈਫ ਬੈਠ ਜਾਂਦੀ ਹੈ।
ਠੀਕ ਹੈ, ਠੀਕ
ਹੈ। ਇਸ ਤਰ੍ਹਾਂ ਮਿਲ ਜੁਲ ਕੇ ਹੀ ਮਤਲਬ ਆਪਦਾ ਸਮਾਂ ਗੁਜ਼ਾਰ ਦਿੰਦੇ ਆ ਜੀ। ਬਾਕੀ ਮੈਨੂੰ ਅਫਸੋਸ ਕੋਈ ਨਹੀਂ ਹੈ। ਕਈ ਵਾਰੀ ਬੰਦਾ ਸੋਚਦਾ ਵੀ ਯਾਰ ਕਲਾਕਾਰ ਨੇ ਢਾਬਾ ਕਰ ਲਿਆ, ਦਿੱਕਤ ਕੋਈ ਨਹੀਂ ਹੈ। ਤੁਹਾਡੇ ਆਸ਼ੀਰਵਾਦ ਨਾਲ ਬਹੁਤ ਵਧੀਆ ਇੱਕ ਸਾਈਡ ਬਿਜ਼ਨਸ, ਇੱਕ ਟਿਕਾਣਾ ਬਣਾਇਆ, ਇੱਕ ਆਫਿਸ ਹੋ ਗਿਆ।
ਆਹ ਦਫ਼ਤਰ ਦਾ ਦਫ਼ਤਰ ਹੈ ਤੇ ਸਾਰੇ ਕੰਮ ਹੀ ਹੋ ਜਾਂਦੇ ਆ।
ਤੁਹਾਡੇ ਵਰਗੇ ਦੋਸਤਾਂ ਵਾਸਤੇ ਇੱਕ ਜਗ੍ਹਾ ਬਣ ਗਈ ਬਹਿਣ ਵਾਸਤੇ।
ਕਿਆ ਬਾਤ ਹੈ ਜੀ। ਇੱਕ ਛੋਟਾ ਜਿਹਾ ਗੀਤ ਹੋਰ ਹੋ ਜੇ, ਕਿਉਂਕਿ ਨਾਲ ਨਾਲ ਆਪਾਂ ਗੀਤ ਵੀ ਸੁਣਾਉਂਦੇ ਰਹੀਏ ਤੇ ਦੋਸਤਾਂ ਦਾ ਮਨੋਰੰਜਨ ਵੀ ਹੁੰਦਾ ਤੇ ਨਾਲ ਨਾਲ ਗੱਲਾਂ ਵੀ ਕਰਦੇ ਰਹੀਏ। ਬਿਲਕੁਲ। ਔਰ ਕੈਮਰੇ ਤੇ ਸਾਡੇ ਸ਼ੂਕਰ ਸਾਵਨ ਜੀ ਇਹ ਜਿਹੜੀ ਪਿਆਰੀ ਪਿਆਰੀ ਵੀਡੀਓ ਬਣਾ ਰਹੇ ਹੈ ਔਰ ਦੋਸਤਾਂ ਤੱਕ ਪਹੁੰਚਣੀ ਹੈ। ਲਓ, ਇੱਕ ਪਿਆਰਾ ਜਿਹਾ ਗੀਤ ਇੱਕ ਹੋਰ ਹੋ ਜੇ ਜੀ।
ਠੀਕ ਹੈ ਜੀ, ਮੇਰਾ ਇੱਕ ਆਉਣ ਵਾਲਾ ਗੀਤ ਹੈ ਮੰਜੇ ਦੀਆਂ ਚੋਣਾਂ, ਉਹਦਾ ਸਥਾਈ ਅੰਤਰਾ ਮੈਂ ਤੁਹਾਨੂੰ ਸੁਣਾ ਦਿੰਦਾ।
ਹਾਂਜੀ, ਹਾਂਜੀ।
ਸਿਰੇ ਚਾੜ੍ਹਿਆ ਤੇ ਨਾ ਹੀ ਸਿਰੇ ਚੜ੍ਹਿਆ, ਅੱਖ ਵੈਰੀ ਦੀ ਚ ਰੜਕੇ ਤਾਂ ਬੜਿਆ।
ਵਾਹ ਜੀ ਵਾਹ।
ਸਿਰੇ ਚਾੜ੍ਹਿਆ ਤੇ ਨਾ ਹੀ ਸਿਰੇ ਚੜ੍ਹਿਆ, ਅੱਖ ਵੈਰੀ ਦੀ ਚ ਰੜਕੇ ਤਾਂ ਬੜਿਆ। ਪਾਲੀ ਮੱਖਣ ਮਲਾਈਆਂ ਨਾ ਜਵਾਨੀਆਂ, ਦੁੱਧ ਕਾੜ੍ਹਨੀ ਦੇ ਵਾਂਗੂ ਪੂਰਾ ਕੜ੍ਹਿਆ। ਸਿਰੇ ਚਾੜ੍ਹਿਆ ਤੇ ਨਾ ਹੀ ਸਿਰੇ ਚੜ੍ਹਿਆ, ਅੱਖ ਵੈਰੀ ਦੀ ਚ ਰੜਕੇ ਤਾਂ ਬੜਿਆ। ਪਾਲੀ ਮੱਖਣ ਮਲਾਈਆਂ ਨਾ ਜਵਾਨੀਆਂ, ਦੁੱਧ ਕਾੜ੍ਹਨੀ ਦੇ ਵਾਂਗੂ ਪੂਰਾ ਕੜ੍ਹਿਆ। ਆਪੇ ਆਪ ਨੂੰ ਕਹਾਉਂਦਾ ਵੈਲੀ ਸਿਰੇ ਦਾ, ਜਿਹੜਾ ਆਪ ਨੂੰ ਕਹਾਉਂਦਾ ਵੈਲੀ ਸਿਰੇ ਦਾ, ਦਈਏ ਨਾ ਸੁੱਕਾ ਜਾਣ ਮਿੱਤਰਾ। ਅਸੀਂ ਮੰਜੇ ਦੀਆਂ ਚੂਲਾਂ ਵਾਂਗੂ ਠੋਕ ਤੇ ਬੜੇ ਖੱਬੀ ਖਾਨ ਮਿੱਤਰਾ।
ਕਿਆ ਬਾਤ ਹੈ।
ਅਸੀਂ ਮੰਜੇ ਦੀਆਂ ਚੂਲਾਂ ਵਾਂਗੂ ਠੋਕ ਤੇ ਬੜੇ ਖੱਬੀ ਖਾਨ ਮਿੱਤਰਾ।
ਵਾਹ ਜੀ ਵਾਹ, ਕਿਆ ਬਾਤ ਹੈ। ਧਾਰਮਿਕ ਵੀ ਗਾਉਣੇ ਆ ਤੁਸੀਂ, ਮੇਲਿਆਂ ਤੇ ਸੱਭਿਆਚਾਰਕ ਗੀਤ ਵੀ ਗਾਉਣੇ ਆ।
ਬਿਲਕੁਲ ਜੀ।
ਔਰ ਵਿਆਹ ਸ਼ਾਦੀਆਂ ਤੇ ਤੁਸੀਂ ਪ੍ਰੋਗਰਾਮ ਵੀ ਕਰਦੇ ਆ। ਜੀ। ਤਾਂ ਦੋਸਤੋ, ਕਿਤੇ ਪ੍ਰੋਗਰਾਮ ਵੀ ਹੁੰਦਾ ਹੈ ਤਾਂ ਸ਼ੌਂਕੀ ਸਾਹਿਬ ਨੂੰ ਜ਼ਰੂਰ ਮਿਲਿਓ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣੀ ਚਾਹੁੰਦਾ, ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਸ ਗਾਇਕੀ ਲਾਈਨ ਦੇ ਵਿੱਚ?
ਸਿੰਗਿੰਗ ਲਾਈਨ 'ਚ ਮੈਂ ਬਾਈ ਜੀ 2007-8 ਤੋਂ ਲੱਗਿਆ ਜੀ। ਹਾਂਜੀ। ਮੈਂ 5 ਚ ਕੋਟਕਪੂਰੇ ਆਇਆ ਸੀ।
ਵਾਹ ਜੀ।
ਮੇਰੇ ਲਈ ਕੋਟਕਪੂਰਾ ਧਰਤੀ ਇੰਨੀ ਲੱਕੀ ਹੈ, ਜਦੋਂ ਮੈਂ ਆਇਆ ਸੀ ਕੁਝ ਵੀ ਨਹੀਂ ਸੀ, ਮੈਂ ਤੇ ਮੇਰੀ ਵਾਈਫ ਦੋਵੇਂ ਜੀ ਆਏ ਸੀ। ਅੱਜ ਤੁਹਾਡੇ ਵਰਗੇ ਸੱਜਣਾਂ ਦਾ ਸਾਥ, ਘਰ ਪਰਿਵਾਰ, ਅੱਛੇ ਬੱਚੇ, ਬਹੁਤ ਕੁਝ ਦਿੱਤਾ, ਬਹੁਤ ਹੀ ਕੁਝ।
ਵਾਹ ਜੀ ਵਾਹ।
ਉਦੋਂ ਦਾ ਮੈਂ ਸਟਰਗਲ ਕਰੀ ਜਾ ਰਿਹਾ। ਅਫਸੋਸ ਕੋਈ ਨਹੀਂ ਕਿ ਮੰਜ਼ਿਲ, ਹਾਂ, ਦਿਲ ਵਿੱਚ ਇਹ ਹੈ ਕਿ ਮੰਜ਼ਿਲ ਮਿਲੂਗੀ ਜ਼ਰੂਰ, ਇੱਕ ਦਿਨ ਐਸੀ ਮਿਲੂਗੀ ਜੋ ਖੜ
ਮਿਹਨਤ ਕਰਨ ਦੇ ਨਾਲ। ਔਰ ਤੁਸੀਂ ਤਾਂ ਦੱਸੇ ਵੀ ਇਹ ਗੀਤ ਦੇ ਵਿੱਚ ਵੀ ਗੱਲਾਂ ਆਈਆਂ ਜੀ ਕਿ ਔਰਤ ਦਾ ਸਾਥ ਜ਼ਰੂਰੀ ਹੈ। ਜੀ। ਔਰਤ ਨੂੰ ਕਦੇ ਪੈਰ ਦੀ ਜੁੱਤੀ ਨਹੀਂ ਸਮਝਣਾ ਚਾਹੀਦਾ।
ਬਿਲਕੁਲ।
ਤੇ ਤੁਹਾਡੇ ਨਾਲ ਵੀ ਤੁਹਾਡੇ ਮਿਸਿਜ਼ ਕੰਮ ਕਰਦੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਬੁਲਾਓ।
ਬਿਲਕੁਲ ਜੀ।
ਕਿਉਂਕਿ ਇਹ ਦੋਸਤ ਦੇਖ ਰਹੇ ਨੇ ਅੱਜ ਰਲ ਮਿਲ ਕੇ ਜਿਹੜਾ ਪਰਿਵਾਰ ਮਿਹਨਤ ਕਰਦਾ ਹੈ।
ਆਓ ਜੀ, ਆਓ, ਇੱਥੇ ਆਓ। ਹਾਂਜੀ।
ਆ ਜਾਓ ਭੈਣ ਜੀ, ਤੁਸੀਂ ਵੀ ਆਇਓ। ਔਰ ਦੋਸਤੋ, ਇਹ ਮੇਜਰ ਸ਼ੌਂਕੀ ਜੀ ਨੂੰ ਤਾਂ ਤੁਸੀਂ ਜਾਣਦੇ ਹੋ ਕੋਟਕਪੂਰੇ। ਔਰ ਸਤਿ ਸ੍ਰੀ ਅਕਾਲ ਭੈਣ ਜੀ। ਇਹ ਉਹਨਾਂ ਦੇ ਮਿਸਿਜ਼ ਨੇ, ਉਹ ਵੀ ਇਹਨਾਂ ਦਾ ਸਾਥ ਦਿੰਦੇ ਆ। ਔਰ ਕੋਟਕਪੂਰੇ ਨਵੀਂ ਦਾਣਾ ਮੰਡੀ ਦੇ ਵਿੱਚ ਇਹਨਾਂ ਦਾ ਇਹ ਢਾਬਾ ਬਹੁਤ ਹੀ ਵਧੀਆ। ਔਰ ਤੁਸੀਂ ਵੀ ਇੱਥੇ ਆਓ। ਔਰ ਵਾਹ ਜੀ, ਨਜ਼ਾਰਾ ਆ ਗਿਆ ਅੱਜ, ਕਿਆ ਬਾਤ ਹੈ। ਸ਼ੌਂਕੀ ਸਾਹਿਬ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਬਹੁਤ ਬਹੁਤ ਧੰਨਵਾਦ। ਅਗਲੀ ਇੰਟਰਵਿਊ ਵੀ ਜਲਦੀ ਕਰਾਂਗੇ ਤੁਹਾਡੀ। ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ ਜੀ।